ਕਿੰਨੂ ਕਿੰਨੇ ਹੀ ਹਿੰਦੂ ਲੀਡਰ ਜਿਹੜੇ ਮਾਰੇ ਗਏ ਮਤਲਬ ਇਹਦਾ ਜਵਾਬ ਕੌਣ ਦੇਗਾ ਮੌਜੂਦਾ ਸਰਕਾਰ ਜਾਂ ਸੀਐਮ ਸਾਹਿਬ ਦਾ ਜਵਾਬ ਦੇਣਾ ਹਣ ਹਾਲਚਲ ਪੁੱਛਣਾ ਬੰਦਾ ਨਹੀਂ ਸੀਗਾ ਕਿ ਇਹ ਪੰਜਾਬ ਦੇ ਵਾਸੀਆਂ ਸੀ ਹਿੰਦੂ ਆ ਸੀਐਮ ਸਾਹਿਬ ਦਾ ਪੁੱਛਣਾ ਬੰਦਾ ਫਰਜ਼ ਨਹੀਂ ਸੀਗਾ ਜਾਂ ਉਹਨਾਂ ਦੇ ਮੰਤਰੀ ਸਹਿਬਾਨ ਐਮਐਲਏ ਸਹਿਬਾਨ ਕੋਈ ਗੱਲ ਨਹੀਂ ਕੀਤੀ ਹਮੇਸ਼ਾ ਜਿਹੜੀ ਗੱਲ ਹੋਈ ਹੈ ਹਿੰਦੂ ਵਿਰੋਧੀ ਗੱਲ ਹੋਈ ਹੈ ਹਿੰਦੂ ਵਿਰੋਧੀ ਗੱਲਾਂ ਕਰਦੇ ਆਏ ਨੇ ਕਿਸੇ ਨੇ ਹਿੰਦੂ ਪੱਖ ਗੱਲ ਕੀਤੀ ਹੈ ਪੰਜਾਬ ਦੇ ਵਿੱਚ ਹਿੰਦੂ ਕਿੱਥੇ ਸੇਫ ਹੈ ਹਿੰਦੂ ਕਿੱਥੇ ਸੇਫ ਰਹੂਗਾ ਬੜਾ ਵੱਡਾ ਸਰਵਾਲ ਹੈ ਸਰਕਾਰਾਂ ਨੂੰ 50% ਸਾਡੇ ਹਿੰਦੂਆਂ ਦੀ ਆਬਾਦੀ ਵੋਟ ਹੋਵੇ ਔਰ ਅਸੀਂ ਲੋਕ ਅੱਜ ਕਹਿੰਦੇ ਆ ਕਿ ਸਾਡੀ ਸੁਰੱਖਿਆ ਕਰੋ ਅਸੀਂ ਸੁਰੱਖਿਆ ਨਹੀਂ ਮੰਗਦੇ ਅਸੀਂ ਸੁਰੱਖਿਆ ਦੀ ਗੱਲ ਨਹੀਂ ਕਰਦੇ ਸ਼ੀਸ਼ ਸ਼ਕਤੀ ਦਾ ਜਾਬ ਕਰਾਂਗੇ ਆਪਣੀ ਰੱਖਿਆ ਆਪ ਕਰਾਂਗੇ ਮੰਗ ਸਾਡੀ ਕੀ ਹੈ ਜੀ ਬੰਦੇ ਫੜੇਗੇ ਕੇਸ ਕਰ ਰਹੇ ਨੇ ਠੀਕ ਹੈ ਮੈਂ ਕਹਿੰਦਾ ਕਿ ਇਹ ਜਿਹੜੇ ਬੰਦੇ ਜਿਹੜੇ ਕੱਟੜਵਾਦੀ ਸੋਚਦੇ ਜਿਹੜੇ ਵਿਦੇਸ਼ਾਂ 'ਚ ਬੈਠੇ ਉਹਨਾਂ ਦੀ ਇੱਕੋ ਹੀ ਮਨਸ਼ਾ ਰਹਿੰਦੀ ਹੈ ਕਿ ਪੰਜਾਬ ਦੇ ਵਿੱਚ ਹਿੰਦੂ ਲੀਡਰਾਂ ਨੂੰ ਟਾਰਗੇਟ ਕੀਤਾ ਜਾਵੇ ਹਿੰਦੂ ਲੀਡਰਾਂ ਨੂੰ ਮਰਵਾਇਆ ਜਾਵੇ ਮੈਂ ਕਹਿੰਦਾ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਦਾ ਨਾਰਾ ਲੱਗਣਾ ਨਹੀਂ ਚਾਹੀਦਾ ਕਿਉਂ ਲੱਗਦਾ ਹੈ ਜੇ ਸਰਕਾਰਾਂ ਅੱਜ ਮਜ਼ਬੂਤ ਹੋਣ ਤੇ ਕੰਮ ਹੋਵੇ ਨਾ ਚੋ ਸਰਕਾਰਾਂ ਵਾਲੇ ਕੰਮ ਦੇਖ ਲੋ ਕਿ ਸਰਕਾਰਾਂ ਖੁਦ ਸ਼ਹਿ ਦੇ ਰਹੀਆਂ ਹੋਵੇ ਚਾਹੇ ਉਹ ਸੈਂਟਰ ਦੀ ਸਰਕਾਰ ਲਗਾ ਲੋ ਚਾਹੇ ਪੰਜਾਬ ਦੀ ਸਰਕਾਰ ਲਗਾ ਲੋ ਮਤਲਬ ਕਿਉਂ ਨਹੀਂ ਹਿੰਦੂ ਪੱਖ ਦੀ ਗੱਲ ਕੀਤੀ ਜਾਂਦੀ ਪੰਜਾਬ 'ਚ ਵੋਟ ਰੈਡੀ ਹਿੰਦੂ ਕੋਲ ਮੰਗਦੀ ਔਰ ਹਿੰਦੂ ਹੱਕ ਦੀ ਗੱਲ ਕੋਈ ਪੰਜਾਬ 'ਚ ਨਹੀਂ ਕਰਦਾ ਇਸ ਲਈ ਮੈਂ ਇੱਕ ਪੰਜਾਬ ਦੇ ਸਾਰੇ ਹਿੰਦੂਆਂ ਨੂੰ ਕਹਿੰਨਾ ਕਿ ਇੱਕ ਮੁੱਠ ਹੋ ਜਾਓ ਇੱਕ ਗੱਲ ਹੋ ਜਾਓ ਮੈਂ ਪ੍ਰਧਾਨ ਮੈਂ ਪ੍ਰਧਾਨ ਦੀ ਛੱਡੋ ਕਿਉਂਕਿ ਪੰਜਾਬ ਦੇ ਵਿੱਚ Hindu ਸੁਰੱਖਿਤ ਨਹੀਂ ਹੈ ਇਹ 2-3 ਮਹੀਨੇ ਬੀਤਦੇ ਨੇ ਕਿ ਕੋਈ ਨਾ ਕੋਈ Hindu ਲੀਡਰਾਂ ਦੇ ਹਮਲੇ ਹੋਣੇ ਸ਼ੁਰੂ ਹੋ ਜਾਂਦੇ ਆ ਕਿਉਂ ਇਹਦਾ ਜਵਾਬ ਪੰਜਾਬ ਸਰਕਾਰ ਕਿਉਂ ਨਹੀਂ ਦਿੰਦੀ ਮਾਨ ਸਾਹਿਬ ਚੁੱਪ ਕਿਉਂ ਹੈ ਇਹ ਚੀਜ਼ ਮਾਨ ਸਾਹਿਬ ਤੋਂ ਤੁਸੀਂ ਜਿੰਨੇ ਵੀ ਪੱਤਰਕਾਰ ਭਾਈਚਾਰੇ ਜਿਹਦੇ ਵੀ ਇਹ ਸਵਾਲ ਪੁੱਛੋ ਕਿ ਤੁਸੀਂ ਇੱਕ Hindu ਨੇਤਾ ਤੇ ਹਮਲਾ ਹੋਇਆ ਤੁਸੀਂ ਕਿਉਂ ਨਹੀਂ ਪਹੁੰਚੇ ਤੁਸੀਂ ਕਿਉਂ ਨਹੀਂ ਪੁੱਛਿਆ ਹੋਰ ਕੋਈ ਸਮਝਾਇਆ ਹੁੰਦਾ ਤੁਸੀਂ ਮਿੰਟੋ-ਮਿੰਟ ਪਹੁੰਚਣਾ ਸੀ ਹਿੰਦੂਆਂ ਨਾਲ ਹੀ ਵਿਤਕਰਾ ਕਿਉਂ ਕਿਉਂਕਿ ਹਿੰਦੂ ਪੰਜਾਬ ਦੇ ਸਿਰਫ ਵੋਟਾਂ ਬੰਦਾ ਹੈ ਹਿੰਦੂ ਆਪਣਾ ਹੱਕ ਨਹੀਂ ਮੰਗ ਸਕਦਾ ਹੱਕ ਸਾਨੂੰ ਦਰਿਆ ਦੇ ਬਹਿ ਕੇ ਲੈਣੇ ਪੈਂਦੇ ਆ ਅੱਜ ਸਾਡਾ ਬੰਦਾ ਦੇਖੋ ਡੀਐਮਸੀ ਚ ਕਾਇਰ ਬੈਠਾ ਆ ਸਾਡੇ ਬੰਦੇ ਨੂੰ ਦੇਖੋ ਮਤਲਬ ਮੈਂ ਕਹਿੰਦਾ ਕਿ ਉਹਨਾਂ ਨੇ ਤਾਂ ਪੂਰੀ ਮਨਸ਼ਾ ਨਾਲ ਹੀ ਸੀਗੀ ਜਾਨੋ ਮਾਰੀ ਤਾਂ ਸੀਗਾ ਇਹ ਤਾਂ ਪ੍ਰਭੂ ਦਾ ਸ਼ੁਕਰੀਆ ਮੇਰੇ ਪਰਮਾਤਮਾ ਦਾ ਮੇਰੇ ਬੰਕੇ ਬਿਆਰੀ ਦਾ ਜਿਹਦੇ ਕਰਕੇ ਬਚਾਅ ਹੋ ਗਿਆ ਪਰ ਚੁੱਪ ਨਹੀਂ ਰਿਆ ਜਾਊਗਾ ਚੁੱਪ ਬਿਲਕੁਲ ਨਹੀਂ ਕੀਤਾ ਜਾਊਗਾ ਸਰਕਾਰ ਸਿਕਿਉਰਟੀ ਨਹੀਂ ਲਗਾਈ ਜੀ ਤੁਸੀਂ ਹਿਸਾਬ ਲਾ ਲਓ ਗਨਮੈਨ ਨਾਲ ਹੋਵੇ ਔਰ ਗਨਮੈਨ ਆਪਣੀ ਜਾਨ ਛੁਡਾਉਂਦਾ ਫਿਰੇ ਆਪਣਾ ਆਪਣਾ ਬਚਾਅ ਕਰਦਾ ਫਿਰੇ ਕਾਦੀ ਸੁਰੱਖਿਆ ਨਹੀਂ ਗਿਰੂਗਾ ਪਿਛੇ ਲੋਕ ਲੋਕਾਂ ਤੁਸੀਂ ਖਵਾਰਾਂ ਦੀ ਖਵਾਰਾਂ ਦੀ ਖਬਰ ਦੇਖੀ ਹੋਣੀ ਹੈ ਪਿਛੇ ਲੋਕ ਲੋਕਾਂ ਦੇਖ ਲੈ ਸੁਦੀਰ ਕੁਮਾਰ ਸੂਰੀ ਤੇ ਹਮਲਾ ਹੋਇਆ ਉਹਦੇ ਵੀ ਗਨ ਮੈਨ ਨਾਲ ਸੀ ਮੇਰੇ ਤੇ ਪਿਛੇ ਹਮਲਾ ਹੋਇਆ ਉਹਦੇ ਵੀ ਗਨ ਮੈਨ ਨਾਲ ਸੀ ਮਤਲਬ ਮੈਂ ਕਹਿੰਦਾ ਕਿ ਪੰਜਾਬ ਸਰਕਾਰ ਨੂੰ ਪੁੱਛਦਾ ਮਹਿਮਾਨਯੋਗ ਡੀਜੀਪੀ ਸਾਹਿਬ ਨੂੰ ਪੁੱਛਦਾ ਲੁਧਿਆਣਾ ਦੇ ਸੀਪੀ ਸਾਹਿਬ ਨੂੰ ਪੁੱਛਦਾ ਕਿ ਆ ਗਨ ਮੈਨ ਨੂੰ ਅਥੋਰਟੀ ਹੈ ਨਹੀਂ ਗੋਲੀ ਚਲਾਉਂਦੀ ਜਾਂ ਗਨ ਮੈਨ ਸਿਰ ਹਸਲੇ ਰੱਖਣ ਦੀ ਰੱਖੇ ਹੋਇਆ ਹੈ ਸਰਨਾ ਵੱਡੇ ਸਵਾਲ ਹੈ ਜਵਾਬ ਤੁਸੀਂ ਪੱਤਰਕਾਰ ਭਾਈਚਾਰੇ ਵੀ ਸਵਾਲ ਦਾ ਜਵਾਬ ਮੰਗੋ ਸਰਕਾਰਾਂ ਤੋਂ ਪੁੱਛੋ ਜੇ ਤੁਸੀਂ ਸਾਨੂੰ ਸੁਰੱਖਿਆ ਦਿੱਤੀ ਹੈ ਸਿਰਫ ਲਟਕਾਣ ਨਹੀਂ ਸਕ ਸਿਰਫ ਅਸਲੀ ਲਟਕਾਣ ਨਹੀਂ ਦਿੱਤੇ ਨੇ ਕਿਹਨਾਂ ਨੂੰ ਚਲਾਨ ਦਾ ਹੁਕਮ ਹੈ ਨਹੀਂ ਜਿਹੜਾ ਬੰਦਾ ਆਂਦਾ ਹਿੰਦੂਆਂ ਨੂੰ ਟਾਰਗੇਟ ਕਰਦਾ ਜਿਹੜਾ ਬੰਦਾ ਆਂਦਾ ਹਿੰਦੂਆਂ ਨੂੰ ਮਾਰਦਾ ਕਿਉਂ ਪੰਜਾਬ 'ਚ ਗਿਆ ਹਿੰਦੂ ਸੇਫ ਹੈਗਾ ਨਹੀਂ ਹੈ ਇਹ ਪੰਜਾਬ ਸਰਕਾਰ ਤੋਂ ਪੁੱਛਿਆ ਜਾਵੇ ਮਾਨ ਸਰ ਇਹਨਾਂ ਨੂੰ ਪਰਮਿਸ਼ਨ ਦਿੱਤੀ ਹੋਈ ਹੈ ਪਰਮਿਸ਼ਨ ਦਿੱਤੀ ਹੋਈ ਐ ਤੇ ਗਨਮੈਨ ਆਪਣੀ ਜਾਨ ਕੇ ਛੁੜਾਉਂਦਾ ਫਿਰਦਾ ਸੀ ਪਿੱਛੇ ਲੁਕਦਾ ਫਿਰਦਾ ਸੀ ਜੇ ਪਰਮਿਸ਼ਨ ਹੁੰਦੀ ਉਹਦੇ ਕੋ ਗੋਲੀ ਨਹੀਂ ਚਾਲ ਸਕਦੀ ਸੀ ਗੋਲੀ ਨਹੀਂ ਮਾਰ ਸਕਦਾ ਸੀ ਕਿਉਂ ਇਹਦਾ ਜਵਾਬ ਅੱਜ ਕੈਂਤਨ ਚਾਰ ਚਾਰ ਹਮਲੇ ਹੋ ਗਏ ਦੁਰਗਾ ਪ੍ਰਸਾਦ ਗੁਪਤਾ ਮਾਰੇ ਗਏ ਸਾਡਾ ਸਾਡੇ ਕਈ ਸ਼ਿਪਸੈਨਿਕ ਨੇਤਾ ਮਾਰੇ ਗਏ ਇਹਦਾ ਜਵਾਬ ਦਊ ਕੌਣ ਇਹਦਾ ਜਵਾਬ ਕੌਣ ਦਊ ਜੇ ਗਨਮੈਨ ਦਿੱਤੇ ਨੇ ਇਹਨਾਂ ਨੂੰ ਥੋੜੀ ਵੀ ਦਿਓ ਕਿ ਇਹਨਾਂ ਤੇ ਲੱਗੇ ਕੋਈ ਫੜਕੇ ਨਾ ਜਿਹੜਾ ਕੋਈ ਮਾਰ ਦੇ ਇਹਨਾਂ ਤੇ ਜਦ ਹੀ ਹਮਲਾ ਕਰੇ ਮਤਲਬ ਇਹੀ ਚੀਜ਼ ਤੇ ਪੁੱਛੋ ਮਾਨਯੋਗ ਸੀਪੀ ਸਾਹਿਬ ਨੂੰ ਮਾਨਯੋਗ ਸਿੱਪੀ ਸਾਹਿਬ ਨੂੰ ਫਿਰ ਗੋਲੀ ਕਿਉਂ ਨਹੀਂ ਚਲਾਈ ਫਿਰ ਕਿੱਥੇ ਸੀ ਆਪਣੀ ਜਾਨ ਕਿਉਂ ਛੁਡਾਉਂਦੇ ਫਿਰਦੇ ਸੀ ਮਤਲਬ ਕੋਈ ਪੰਜਾਬ ਦੇ ਵਿੱਚ ਹਿੰਦੂਆਂ ਦਾ ਵਾਰਿਸ ਹੈ ਜਾਂ ਨਹੀਂ ਹੈ ਮੈਂ ਸਿਰ ਕੇ ਨਾ ਕਿ ਪੰਜਾਬ ਦਾ ਹਿੰਦੂ ਇੱਕ ਹੋ ਜਾਓ ਔਰ ਇੱਕ ਵਾਰ ਬਾਲੇ ਆਵਾਜ਼ ਬਣ ਜਾਓ ਮੈਂ ਪ੍ਰਧਾਨ ਮੈਂ ਪ੍ਰਧਾਨ ਛੱਡ ਦੋ ਔਰ ਇਕੱਠੇ ਹੋ ਕੇ ਇੱਕ ਆਵਾਜ਼ ਗਾਓ ਕਿ ਗਰਵ ਸੇ ਕਹੋ ਹਮ ਹਿੰਦੂ ਹੈ ਗਰਵ ਸੇ ਕਹੋ ਹਮ ਸ਼ੇਰ ਹੈ